ਬਾਈ ਸਤਿ ਸ੍ਰੀ ਅਕਾਲ, ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਆਹ ਵੇਖੋ ਡਰਾਈਵਰ, ਡਰਾਈਵਰ, ਡਰਾਈਵਰ ਵੇਖੋ, ਘੰਟਾ ਹੋ ਗਿਆ ਟਰੈਕਟਰ ਨਹੀਂ ਮੁੜਿਆ ਇਹਦੇ ਤੋਂ। ਲੈ, ਉਹ ਲਾਤਾ ਟਾਇਰ, ਉਹ ਟਾਇਰ ਲਾਤਾ, ਵੇਖੋ ਲੈ। ਜਾ ਓਏ, ਭੈਣ ਦਾ ਘੰਟਾ ਹੋ ਗਿਆ ਤੇਰਾ ਟਰੈਕਟਰ ਨਹੀਂ ਮੁੜਿਆ। ਆ ਛਤਰੀ ਛੁਤਰੀ ਲਵਾ ਲਾ ਚੱਜ ਦੀ। ਓਏ, ਆ ਛਤਰੀ ਛੁਤਰੀ ਤਾਂ ਲਵਾ ਲਾ ਚੱਜ ਦੀ ਭੈਣ। ਜਾ ਓਏ।
ਬਾਬਾ ਜੀ ਅਰਦਾਸ ਕਰ ਰਹੇ ਨੇ ਇੱਧਰ।
ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾ।
ਇੱਧਰ ਬੱਚਿਆਂ ਦਾ ਸ਼ੋਅ ਮੈਚ ਚੱਲ ਰਿਹਾ।
ਅੱਜ ਵਿਸ਼ੇਸ਼ ਤੌਰ ਤੇ
ਇੱਧਰ ਬਈ, ਇੱਧਰ ਸਟੇਜ ਲੱਗੀ ਹੈ, ਇੱਧਰ ਐਂਟਰੀ ਵਾਲੇ ਬੈਠੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਆਪਾਂ ਨੂੰ ਭਾਰ ਤੋਲਣ ਤੇ ਲਾਇਆ।
ਫਰੀਦਕੋਟ ਦਾ ਕਹਿੰਦੇ
ਆਹ ਕੰਡਾ ਪਿਆ ਬਈ।
ਜਿੱਥੇ ਅੱਜ
ਉੱਧਰ ਜਵਾਕ ਖੇਡੀ ਜਾਂਦੇ ਆ। ਸ਼ੋਅ ਮੈਚ ਸ਼ੁਰੂ ਹੋਇਆ ਪਿਆ ਨਿੱਕੇ ਬੱਚਿਆਂ ਦਾ।
ਓਪਨ ਦੇ ਮੈਚ ਉਹ ਵੀ ਕਰਾਉਣੇ ਸਮਾਂ ਸਾਡੇ ਕੋਲੇ ਬਹੁਤ ਥੋੜ੍ਹਾ ਹੈ।
ਦੇਖੋ।
ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਨਾਲ ਆਇਆ ਕਰੋ, ਜਿਵੇਂ ਜਿਵੇਂ ਅਸੀਂ ਆਵਾਜ਼ਾਂ ਦਿੰਦੇ ਆ।
ਖੇਡੀ ਜਾਂਦੇ ਆ।
ਮੋਰਾਂਵਾਲੀ ਬੀ ਤੇ ਬਾਲਮੀਕ ਧੂਰਕੋਟ।
ਜਾ ਰਿਹਾ।
ਚਾਹੁੰਦੇ ਹਨ ਇਸ ਤੋਂ ਬਾਅਦ ਕਬੱਡੀ
ਇੱਧਰ ਬਾਈ ਮੋਟਰਸਾਈਕਲ ਖਿੱਚ ਰਿਹਾ ਕੰਨ ਨਾਲ। ਉੱਤੇ ਤਿੰਨ ਬੰਦੇ ਬਹਾ ਕੇ। ਦੇਖੋ ਢਿੱਡ ਵੀ ਕੀ ਕੰਮ ਕਰਾਉਂਦਾ, ਰੋਟੀ ਮਾਰੇ ਵਿਚਾਰੇ ਫਿਰਦੇ ਆ।
ਟੀਮਾਂ ਟਰੋਜਨ ਕਬੱਡੀ ਓਪਨ ਦੀਆਂ ਟੀਮਾਂ ਨੂੰ ਬੇਨਤੀ ਹੈ, ਤਾੜੀ ਮਾਰ ਦਿਓ ਸਰੀਰ ਦੇ ਲਈ। ਲਓ ਸਾਹਮਣੇ ਮੋਟਰਸਾਈਕਲ ਕੰਨਾਂ ਦੇ ਨਾਲ ਖਿੱਚੇ ਆ, ਤਿੰਨ ਬੰਦੇ ਉੱਪਰ ਬਿਠਾ ਕੇ, ਇਹ ਰੇਸ਼ਮਾ ਲੰਡਿਆਂ ਵਾਲਾ।
ਰੋਟੀ ਮਾਰਾ ਫਿਰਦਾ। ਤੇ ਆ ਵੀਰੇ ਚੱਲ ਪਿਆ ਮੈਚ 57 ਕਿਲੋ ਦੇ।
ਪਿੰਡ ਦੇ ਮੁੰਡੇ ਆ, ਇਹ ਮੈਚ ਬੋਲਣਾ ਬਹੁਤ ਜ਼ਰੂਰੀ ਹੈ।
ਆਹ ਸਾਡੇ ਪਿੰਡ ਮੋਰਾਂਵਾਲੀ ਦੀ ਟੀਮ ਉਰਲੇ ਪਾਸੇ ਤੇ ਆ
ਆਓ ਸਾਹਮਣੇ ਕਬੱਡੀ ਪੈ ਗਈ ਆ, ਰਾਜ ਚੱਕੀ ਨਾਲ
ਫੁੱਲ
ਉਧਰਲੇ ਪਾਸੇ ਸੀ ਚੋੜ ਨਾਲ ਲੋਕੀ ਗਿੱਟਿਆਂ ਅੰਦਾਜ਼ੇ ਲਾ ਦਿੰਦੇ ਸੀ।
ਸਾਡੇ ਪਿੰਡ ਦੇ ਆ।
ਕਰੋੜ ਕਰੋੜਾਂ ਤੇ ਨਹੀਂ ਹਟਦੀ। ਆਓ ਸਾਹਮਣੇ।
ਪਰ ਆਹ ਕੌਣੀ ਵਾਲਾ ਸੰਦੀਪ ਔਰ ਰੇਡ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ।
ਤੇ ਉਹ ਦੂਜੀ ਟੀਮ
ਦੇਖੋ। ਮੈਚ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਹੈ। ਟੀਮਾਂ ਦੋਨੋਂ ਚੋਟੀ ਦੀਆਂ। ਹਉ ਸ਼ੱਕ ਤਾਂ ਰਹਿਣੀ।
ਬਹੁਤ ਵਧੀਆ ਮੈਚ ਸੀ।
ਮੇਲਾ ਕਹਿੰਦੇ ਮੋਰਾਂਵਾਲੀ ਦਾ, ਪਰ ਘੱਟ ਤਾਂ ਪੈਣੀ ਹੈ, ਪਰ ਕੌਣੀ ਵਾਲਿਆ, ਅੱਜ ਤੈਨੂੰ ਮੋਰਾਂਵਾਲੀ ਵਾਲਿਆਂ ਨੇ ਸੱਦਿਆ ਹੈ।
ਜਿੱਤੀ ਇਸ ਮੈਚ।
ਉਹ ਮੁੰਡਾ ਕਹਿੰਦੇ ਆਸ਼ੂ ਰੇਡ ਪਾ ਰਿਹਾ ਹੈ। ਉਧਰ
ਪੈ ਗਿਆ ਪਿੰਡ ਦਾ। ਆਹ ਮੁੰਡੇ ਨੂੰ ਸਨਮਾਨਿਤ ਕੀਤਾ ਜਾਣਾ।
ਆਓ ਕਹਿੰਦੇ ਮੋਰਾਂਵਾਲੀ ਦਾ ਜੋਤ ਬੱਲੇ ਬੱਲੇ ਕਰਾ
ਜੋਤ ਨੂੰ। ਮੋਰਾਂਵਾਲੀ ਦੇ ਨੂੰ।
ਸਰਦਾਰ ਅਸ਼ਰ ਸਿੰਘ ਜੀ ਸੰਧੂ ਕੈਨੇਡਾ ਵਾਲੇ, ਸੰਧੂ ਕੈਨੇਡਾ, ਸਤਨਾਮ ਸਿੰਘ ਜੀ ਸੰਧੂ ਕੈਨੇਡਾ, ਜਿਨ੍ਹਾਂ ਭਰਾਵਾਂ ਦਾ ਇਹਨਾਂ ਖੇਡਾਂ ਲਈ ਬਹੁਤ ਵੱਡਾ ਯੋਗਦਾਨ।
ਕਰਤੱਵ ਦਿਖਾ ਰਿਹਾ ਭਰਾ।
ਮੁੰਡੇ ਨੇ ਦੁਨੀਆ ਨਚਾਈ ਹੈ।
ਚੱਲ ਪਿਆ, ਓਪਨ ਦਾ ਮੈਚ ਸ਼ੁਰੂ ਹੋ ਗਿਆ।
ਸੱਟਾਂ ਫੇਟਾਂ ਲੱਗੀਆਂ, ਫੇਰ ਵਾਪਸੀ ਕੀਤੀ ਹੈ। ਲਓ ਸਾਹਮਣੇ ਮਾਨੀ ਸਿੰਘ ਵਾਲੇ ਦੀ ਧਰਤੀ ਦਾ ਮੁੰਡਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਛੋਟੇ ਵੀਰ ਕਰਦੇ
ਪਰ
ਪਈ ਜਾਂਦੇ ਪਟਾਕੇ।
ਕਹਿੰਦੇ ਟੱਕੋ ਵਾਲੇ ਵਾਲਾ, ਉਹ ਕਹਿੰਦਾ ਮੈਂ ਕਰਦਾ ਦੋ ਹੱਥ।
ਕਬੱਡੀ ਛੋਟਾ ਕਹਿੰਦਾ ਇਹ ਹਰਜੀਤ ਸਿੰਘ ਹੈ, ਪਰ
ਇੱਧਰ ਓਪਨ ਦੇ ਮੈਚ ਚੱਲੀ ਜਾਂਦੇ ਆ।
ਤਿਆਰ ਆ ਕਿ ਖੇਡ ਖੇਡਾਂ ਵਿੱਚ ਕਬੱਡੀ।
ਪੂਰੀ ਸਿਰਾ ਗੱਲਬਾਤ ਆ, ਬਹੁਤ ਵਧੀਆ ਮੈਚ ਆ, ਬਹੁਤ ਰਸ਼ ਇਕੱਠ ਸੀਗਾ, ਪੂਰਾ ਭਰਿਆ ਮੇਲਾ, ਬਹੁਤ ਸੀਗਾ ਇਕੱਠ।
ਕਬੱਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਕਬੱਡੀ ਭੰਗੜਾ ਪੰਜਾਬੀਆਂ ਦੀ ਸ਼ਾਨ। ਮੇਰੇ ਮੁੱਦਕੀ ਦੀ ਟੀਮ ਗਜਨੀ ਯਾਰ, ਇੱਕ ਸਾਈਡ ਤੇ ਆ ਜਾਓ।
ਪਟਾਕੇ।
ਮੇਰੀ ਬੇਨਤੀ ਰੰਗ ਦੇ ਦੇਖੀਏ। ਲਓ ਐਨ ਫਾਈਨਲ
ਆ ਫਿਰ ਫਾਈਨਲ ਆ ਗਿਆ ਮੋਰਾਂਵਾਲੀ ਤੇ ਮੁੱਦਕੀ ਦਾ। ਪੈ ਗਿਆ, ਪੈ ਗਿਆ, ਪੈ ਗਿਆ, ਨਿਕਲ ਗਿਆ ਬਈ। ਇਹ ਨਿਕਲ ਗਿਆ ਮੋਰਾਂਵਾਲੀ ਤੇ ਮੁੱਦਕੀ।
ਬਖਤੂਪੁਰਾ ਤੇ ਹੰਦੇ ਵਾਲਾ।
ਆਹ ਮੁੰਡਾ ਚੱਲਿਆ ਮੋਰਾਂਵਾਲੀ ਦੀ ਟੀਮ ਰੇਡ ਪਾਉਣ ਤੇ।
ਆਹ ਸਾਹਮਣੇ ਗੱਭਰੂ ਆ ਰਹੇ ਨਜ਼ਰ ਐਨ ਚੋਟੀ ਦਾ ਪਹਿਲਾ ਸੈਮੀ ਹੋਣਾ ਮੇਰੇ ਮਿੱਤਰੋ, ਐਨ ਗੱਲਾਂ ਲੱਗਣਗੀਆਂ ਟਿਕਾਣੇ ਤੇ।
ਖੜੇ ਆ।